ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਬਾਈ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲੇ ਬਾਈ ਚਾਰ ਵੱਛੀਆਂ ਨੇ, ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਵੀਰੇ ਕੰਮ?
ਬਾਈ ਠੀਕ ਹੈ ਜੀ, ਵਧੀਆ। ਹਾਂਜੀ ਬਾਈ, ਬਹੁਤ ਵਧੀਆ ਜੀ।
ਚਲੋ ਵਧੀਆ। ਚਾਰ ਵੱਛੀਆਂ ਨੇ ਬਾਈ?
ਚਾਰ ਨਗ ਆ ਬਾਈ ਆਪਣੇ ਕੋਲੇ ਜੀ ਅੱਜ।
ਠੀਕ ਆ। ਨਾਮ ਤੇ ਐਡਰੈਸ?
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ।
ਤਪਾ ਦੇ ਭਦੌੜ ਸ਼ਹਿਰ ਆ ਗਈ ਜੀ ਆਪਣੀ।
ਮੋਬਾਈਲ ਨੰਬਰ ਬੋਲੋ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਰਹੇ, ਕਿੰਨੀ ਕੁ ਉਮਰ ਹੈ?
ਇਹਦੀ ਡਾਕਟਰ ਪੰਜ ਤੋਂ ਛੇ ਮੰਥ ਦਾ ਬੱਚਾ ਇਹ।
ਠੀਕ ਆ।
ਅਰਮਾਡਾ ਬੁੱਲ ਦੀ ਵੱਛੀ ਹੈਗੀ।
ਓਕੇ।
ਪੈਂਤੀ ਛੱਤੀ ਕਿਲੋ ਵਾਲੀਆਂ ਗਾਵਾਂ ਦੇ ਬੱਚੇ ਹੈਗੇ।
ਠੀਕ ਹੈ ਜੀ।
ਤੇ ਥੱਲੇ ਥਣ ਝੋਲੀ ਤੇ ਉੱਪਰ ਤੇ ਪਿੱਠ ਪੂੜੇ ਦਾ ਸਟਰਕਚਰ ਆ ਜਿਹੜਾ, ਉਹ ਦੇਖਿਓ ਤੁਸੀਂ।
ਬਹੁਤ ਚੰਗੇ ਦਿਖਾਉਂਦੇ।
ਖੜਨ ਦਾ ਸਟਾਈਲ ਆ ਜਿਹੜਾ ਵੱਛੀਆਂ ਦਾ, ਉਹ ਦੇਖਿਓ ਤੁਸੀਂ।
ਕੀ ਬਾਤ ਆ ਬਾਈ, ਥਣ ਝੋਲੀ ਚੰਗੀ ਆ ਉਮਰ ਦੇ ਹਿਸਾਬ ਨਾਲ ਠੀਕ ਆ।
ਤੇ ਬੱਚੇ ਬੱਚੇ ਦੀ ਜਿਹੜੀ ਫੇਸ ਦੀ ਬਿਊਟੀ ਆ, ਉਹ ਦੇਖਿਓ ਤੁਸੀਂ।
ਫੇਸ ਹੂੰ, ਫੇਸ ਬੜਾ ਪਿਆਰਾ ਹਨਾ ਯਾਰ।
ਹਾਂ,
ਨਾਸਾਂ ਗੁਲਾਬੀ, ਚੰਗੇ ਸੀਮਨ ਦੀ ਆ। ਮਾਂ ਦਾ ਦੁੱਧ ਬਾਈ
ਬਹੁਤ ਸੋਹਣਾ ਰਿਕਾਰਡ ਹੈਗਾ ਵੱਛੀ ਦਾ, ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ।
ਅੱਛਾ ਜੀ, ਠੀਕ ਆ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਡਾਕਟਰ ਪੰਦਰਾਂ ਹਜ਼ਾਰ ਰੁਪਿਆ।
ਮਾਨਤਾਨ ਪੰਦਰਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਮਾਨਤਾਨ ਬਾਅਦ ਜਾਇਜ਼ ਜਿਹਾ ਕਰਾਂਗੇ ਜ਼ਰੂਰ।
ਚੰਗੀ ਆ ਵੱਛੀ, ਪੱਧਰ ਪੁੱਧਰ, ਝੋਲੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਚੰਗੇ ਸੀ,
ਬਹੁਤ ਸੋਹਣੀ ਹੈਗੀ ਥੱਲੋਂ ਡਾਕਟਰ, ਤੇ ਉੱਪਰ ਦੀ ਪਿੱਠ ਪੂੜੇ ਦੀ ਫਲੈਟ ਬਹੁਤ ਹੈਗੀ ਵੱਛੀ।
ਸਹੀ ਗੱਲ।
ਪੱਧਰ ਪੁੱਧਰ ਹੈਗੀ, ਬਾਕੀ ਲੱਤਾਂ ਲੁੱਤਾਂ ਦੀ ਬਹੁਤ ਜ਼ਿਆਦਾ ਸਾਫ਼ ਆ।
ਪੱਧਰ ਆ ਵੱਛੀ। ਹੂੰ। ਅੱਗੇ ਭਰਾ ਦੋ ਨੰਬਰ, ਕਿੰਨੀ ਉਮਰ ਹੈ ਵੀਰੇ ਦੀ?
ਇਹ ਡਾਕਟਰ ਹੋਊਗਾ ਸੱਤ ਸਾਢੇ ਸੱਤ ਮਹੀਨੇ ਦਾ।
ਝੋਲੀ ਬੜੀ ਚੰਗੀ ਆ ਨਾ।
ਹਾਂ, ਗੁਲਾਬੀ ਥਣ ਹੈਗਾ।
ਕੱਲਾ ਕੱਲਾ ਥਣ, ਝੋਲੀ ਹੂੰ,
ਤੇ ਬਹੁਤ ਜ਼ਿਆਦਾ ਚੰਗਾ ਬੱਚਾ ਇਹ ਵੀ।
ਸਹੀ ਗੱਲ ਆ। ਗੋਲ ਗੋਲ ਰਾਜੀ ਫੁੱਲ, ਫੇਸ ਬੜਾ ਪਿਆਰਾ, ਬੋਦੀ ਬਾਦੀ ਓਕੇ।
ਫੇਸ ਦੇਖ ਲਓ ਵੱਛੀ ਦਾ, ਅਰਮਾਡਾ ਬੋਲਦੀ ਹੈ ਡਾਕਟਰ ਇਹ ਵੀ ਵੱਛੀ। ਹਾਂਜੀ,
ਚੰਗੇ ਸੀਮਨ ਦੀ ਆ ਬਈ। ਤੋਰਾ ਤਾਰਾ ਵੱਛੀ ਦਾ ਚੈੱਕ ਕਰੋ, ਕਮਾਲ ਦਾ। ਤੇ ਮਾਂ ਦਾ ਦੁੱਧ ਵੀਰੇ?
ਮਾਂ ਦਾ ਦੁੱਧ ਡਾਕਟਰ ਪੈਂਤੀ ਛੱਤੀ ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਸਾਰੀਆਂ, ਸਾਰਾ ਬਾਇਓਡਾਟਾ A to Z record ਆਪਣੇ ਕੋਲੇ।
ਠੀਕ ਹੈ ਜੀ।
ਪਿੱਠ ਪੂੜੇ ਦੀ ਵੱਛੀ ਦੀ ਚੜਾਈ, ਵਜਨ ਵਜਨ ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਇਹ ਵੀ।
ਹੂੰ, ਤੋਰਾ ਤਾਰਾ ਕਮਾਲ ਆ, ਪੱਧਰ ਪੁੱਧਰ ਚੰਗੀ ਆ, ਪ੍ਰਿੰਟ ਬਹੁਤ ਚੰਗਾ, ਝੋਲੀ।
ਬਾਕੀ ਜਿਹੜੀ ਵੱਛੀ ਦੀ ਫੇਸ ਦੀ ਬਿਊਟੀ ਹੈ, ਫੇਸ ਦੇਖੋ ਜਮਾਂ ਬਿਲਕੁਲ ਛੋਟਾ ਜਿਹਾ ਫੇਸ ਆ।
ਹਾਂ, ਫੇਸ ਦਾ ਹੀ ਮੁੱਲ ਆ ਜ਼ਿਆਦੇ ਬਈ, ਤੇ ਕਿਉਂ ਸਨੱਖ ਬਣਾ ਵੱਛੀ ਚੰਗੀ ਲੱਗਦੀ ਆ ਹਨਾ, ਸੋਹਣੀ ਬਿਊਟੀ ਪੱਖ ਚੰਗਾ ਹੋ ਜਾਂਦਾ।
ਮਿਲਕ ਰਿਕਾਰਡ ਬਹੁਤ ਜ਼ਿਆਦਾ ਚੰਗਾ ਗਾ, ਤੇ ਜਿਹੜਾ ਬਰੀਡਿੰਗ ਹੈ ਇਹਦੀ ਬਹੁਤ ਜ਼ਿਆਦਾ ਚੰਗੀ ਨਸਲ ਦੀ ਹੈ ਡਾਕਟਰ।
ਠੀਕ ਹੈ ਬਈ,
ਪੰਜਵੀਂ ਜਨਰੇਸ਼ਨ ਆਈ ਉਹ ਬੰਦਿਆਂ ਕੋਲੇ ਇਹਨਾਂ ਤੋਂ ਆਪਾਂ ਇਹ ਲਈਆਂ ਨੇਗੀਆਂ।
ਠੀਕ ਆ।
ਹਾਂਜੀ।
ਭਰਾ ਦਾ
ਇਹਦਾ ਮੁੱਲ ਡਾਕਟਰ ਅਠਾਰਾਂ ਹਜ਼ਾਰ ਰੁਪਇਆ, ਮਾਨਤਾਨ ਬਾਅਦ ਜਾਇਜ਼ ਹੀ ਹੋਣਾ।
ਠੀਕ ਹੈ ਵੀਰੇ।
ਹਾਂਜੀ।
ਅੱਗੇ ਭਰਾ ਤਿੰਨ ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ ਹੋਊਗੀ ਨੌ ਦਸ ਮਹੀਨੇ, ਨੌ ਦਸ ਮਹੀਨੇ।
ਝੋਲੀ ਬਹੁਤ ਚੰਗੀ ਹੈ ਨਾ।
ਹਾਂ, ਥੱਲੇ ਥਣ ਸਾਫ਼ ਬਹੁਤ ਆ
ਕਿਆ ਬਾਤ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਰੰਗ ਰੂਪ ਚੰਗਾ।
ਬਰੂਟ ਬੁੱਲ ਦੀ ਵੱਛੀ ਹੈਗੀ, ਵੱਛੀ ਦਾ ਫੇਸ ਦੇਖਿਓ, ਹਾਂ,
ਫੇਸ ਬੜਾ ਚੰਗਾ ਹਨਾ। ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ।
ਲਓ ਦੇਖ ਲਓ ਫੇਸ ਵੱਛੀ ਦਾ।
ਫਰੰਟ ਫਰੰਟ ਬਹੁਤ ਚੰਗਾ, ਖੜਦੀ ਖੁੜਦੀ ਵੱਛੀ ਦੀ।
ਵੱਛੀ ਦੇ ਕੰਨ ਕੁੰਨ ਬਹੁਤ ਜ਼ਿਆਦਾ ਛੋਟੇ ਹੈਗੇ, ਵੱਛੀ ਦਾ ਫੇਸ ਬਹੁਤ ਜ਼ਿਆਦਾ ਚੰਗਾ।
ਫੇਸ ਬੜਾ ਪਿਆਰਾ ਬਈ ਵੱਛੀ ਦਾ, ਸਹੀ ਗੱਲ ਆ। ਬਾਕੀ ਤੋਰਾ ਤਾਰਾ ਵੀ ਚੰਗਾ, ਚੰਗੇ ਸੀਮਨ।
ਚੰਗੀ ਹੈਗੀ ਡਾਕਟਰ, ਸਾਂਭਣ ਵਾਲੀ ਹੈਗੀ ਵੱਛੀ।
ਹੂੰ
ਤੇ ਵਧੀਆ ਰੁੱਤ 'ਚ ਜਾ ਕੇ ਟੀਕਾ ਲੈ ਜੂ ਵੱਛੀ।
ਠੀਕ ਆ ਬਾਈ।
ਬਰੂਟ ਬੋਲ ਦੀ ਵੱਛੀ ਹੈਗੀ, ਚੰਗਾ ਮਦਰ ਰਿਕਾਰਡ ਹੈਗਾ।
ਹੂੰ
ਸੈਕਸਡ ਸੀਮਨ ਦੀਆਂ ਤਿੰਨੇ ਵੱਛੀਆਂ ਜੀ।
ਠੀਕ ਆ ਬਾਈ।
ਹਾਂਜੀ।
ਮੁੱਲ ਭਰਾ ਇਹਦਾ?
ਇਹਦਾ ਮੁੱਲ ਡਾਕਟਰ ਤੇਈ ਹਜ਼ਾਰ ਰੁਪਿਆ।
ਮਾਨਤਾਨ?
ਮਾਨਤਾਨ ਜ਼ਰੂਰ ਕਰਾਂਗੇ, ਜਾਇਜ਼ ਆ।
ਹੂੰ
ਪਰ ਮੁੱਲ ਆਪਣੇ ਜਿਹੜੇ ਜਾਇਜ਼ ਹੀ ਰੱਖੇ ਹੋਏ ਜੈਨੂਅਲ ਜੀ।
ਤੇਈ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ, ਵੱਛੀ ਦੀ ਕੁਆਲਿਟੀ ਤੇ ਵੱਛੀ ਦਾ ਫੇਸ ਉਹ ਦੇਖੋ ਤੁਸੀਂ।
ਸਹੀ ਗੱਲ ਹੂੰ ਸਹੀ ਗੱਲ ਹੈ। ਫੇਸ ਦੇਖੋ, ਖੜਨੀ ਬੜੀ ਚੰਗੀ ਹੈ ਯਾਰ ਵੱਛੀ ਦੀ ਨਾ, ਕੀ ਬਾਤ।
ਬਹੁਤ ਜ਼ਿਆਦਾ ਬਿਊਟੀ ਹੈਗੀ।
ਹਾਂਜੀ, ਅੱਗੇ ਵੀਰੇ ਲਾਸਟ ਚਾਰ, ਕਿੰਨੀ ਕੁ ਉਮਰ ਆ ਭਰਾ?
ਇਹ ਡਾਕਟਰ Abs ਦੇ ਫਰੀਡਮ ਵਾਲ ਦੀ ਵੱਛੀ ਹੈਗੀ।
ਹਾਂਜੀ।
ਸਵਾ ਸਾਲ ਦੀ ਵੱਛੀ ਹੈ, ਸੈਂਤੀ ਦਿਨ ਹੋ ਗਏ ਇਹਦਾ ਟੀਕਾ ਭਰੇ ਨੂੰ।
ਓਕੇ।
ਹਾਂਜੀ।
ਕਿਹੜਾ ਸੀਮਨ ਲਾਇਆ ਸੀ?
ਇਹਦੇ ਡਾਕਟਰ ਅਰਮਾਡਾ ਬੋਲ ਦਾ ਸੀਮਨ ਲੱਗਿਆ ਵਾਗਾ।
ਹੂੰ ਝੋਲੀ ਦਿਖਾ ਦਿੰਦੇ ਆ ਬਾਈ, ਝੋਲੀ ਬੜੀ ਚੰਗੀ ਆ।
ਤੇ ਥੱਲੇ ਝੋਲੀ ਝੂਲੀ ਦੇਖਿਓ। ਹਾਂ।
ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਵੀ ਬੜਾ ਪਿਆਰਾ, ਫੇਸ ਦਿਖਾਉਂਦੇ। ਬਾਕੀ ਬਾਈ ਸੀਮਨ ਇਹਦੇ ਲੱਗਿਆ ਵਾ, ਬਾਈ ਕਹਿੰਦਾ ਚੰਗਾ ਸੀਮਨ ਭਰਾਇਆ ਵਾ ਇਹਦੇ। ਫੇਸ ਦੇਖੋ, ਫੇਸ।
ਇਹਦੇ ਤੇਈ ਮਈ ਦਾ ਡਾਕਟਰ ਸੀਮਨ ਲੱਗਿਆ ਵਾਗਾ।
ਹੂੰ ਫੇਸ ਦੇਖੋ, ਬੋਦੀ ਬੜੀ ਚੰਗੀ ਆ।
ਹਾਂ, ਬੋਦੀ ਬੁੱਧੀ ਬਹੁਤ ਜ਼ਿਆਦਾ ਚੰਗੀ ਆ।
ਨੱਕ ਪੁਣਾ ਜਾਂ ਬੱਸੀ ਦੇ ਵਿੱਚ ਬਹੁਤ ਆ, ਫੁੱਲ ਕੱਦ ਆ।
ਫੁੱਲ ਹਾਈਟ ਲੈਂਥ ਆ, ਵੱਛੀ ਖੁੱਲੀ ਹੱਡੀ ਵੀ ਸੀ ਉਹਨਾਂ ਦੇ ਤਾਂ।
ਠੀਕ ਆ।
ਹਾਂ।
ਹੂੰ ਰੰਗ ਰੂਪ ਚੰਗਾ,
ਰੰਗ ਰੂਮ, ਫੇਸ ਫੂਸ, ਪੈਟ ਪੂੜੇ ਦੀ ਚੜਾਈ ਤੇ ਜਿਹੜਾ ਢਾਂਚਾ ਬਹੁਤ ਜ਼ਿਆਦਾ ਚੰਗਾ ਵੱਛੀ ਦਾ।
ਖੁਦ ਵੀ ਚੰਗੇ ਸੀਮਨ ਦੀ ਆ ਨਾ।
ਖੁਦ ਵੀ ਚੰਗੇ ਸੀਮਨ ਦੀ ਆ।
ਮਾਂ ਦਾ ਦੁੱਧ ਵੀ ਚੰਗਾ ਦੱਸਿਆ।
ਹਾਂ ਡਾਕਟਰ।
ਕੱਦ ਵੱਡ ਫੁੱਲ ਆ ਬਈ, ਰਾਜੀ ਰੂਜੀ ਚੰਗੀ ਆ, ਸੀਮਨ ਲੱਗਿਆ ਵਾ। ਤੇ ਬਈ ਜੇ ਕੋਈ ਚਾਰੋਂ ਇਕੱਠੀਆਂ ਲਵੇ?
ਪਹਿਲਾਂ ਤਾਂ ਡਾਕਟਰ ਇਹਦਾ ਮੁੱਲ ਤੀਹ ਹਜ਼ਾਰ ਰੁਪਏ, ਜੇ ਜਮਾ ਹਾਂ ਨਾ ਸਤਾਈ ਹਜ਼ਾਰ ਰੁਪਏ ਦੇ ਆਪਾਂ ਦੇਵਾਂਗੇ ਵੱਛੀ।
ਠੀਕ ਆ, ਮੁੱਲ ਤੀਹ ਕਰਾ ਲਓ, ਸਤਾਈ ਹਜ਼ਾਰ ਦੀ ਵੱਛੀ।
ਵੱਛੀ ਦੀ ਪੈਟ ਪੂੜੇ ਦੀ ਜਿਹੜੀ ਚੜਾਈ ਆ, ਵੱਛੀ ਦਾ ਥੱਲਿਓਂ ਝੋਲੀ ਦਾ ਸਾਈਜ਼ ਆ, ਉਹ ਦੇਖ ਲਓ ਤੁਸੀਂ।
ਝੋਲੀ ਬਹੁਤ ਚੰਗੀ ਆ ਬਈ, ਸਹੀ ਗੱਲ ਆ। ਫੇਸ ਬੜਾ ਪਿਆਰਾ, ਸਮੀ ਪਲੀ ਆ ਬਈ, ਰਾਜੀ ਆ ਬੱਚੀ।
ਉਸ ਹਿਸਾਬ ਨਾਲ ਦੇਖੀਏ ਡਾਕਟਰ, ਤਿੰਨਾਂ ਚਾਰਾਂ ਦਾ ਰੇਟ ਤਿਰਾਸੀ ਹਜ਼ਾਰ ਰੁਪਿਆ ਬਣਦਾ।
ਠੀਕ ਹੈ ਜੀ।
ਹਾਂ।
ਹੂੰ
ਪੰਜ ਹਜ਼ਾਰ ਰੁਪਿਆ ਮਾਨਤਨ ਕਰ ਦਿਆਂਗੇ ਤਿਰਾਸੀ ਚੋਂ ਵੀ।
ਤਿਰਾਸੀ ਹਜ਼ਾਰ ਰੁਪਿਆ ਮੁੱਲ ਆ, ਚਾਰੋਂ ਇਕੱਠੀਆਂ ਲਵੋਗੇ ਪੰਜ ਹਜ਼ਾਰ ਰੁਪਿਆ ਬਾਈ ਕਹਿੰਦਾ ਛੋੜ ਮੰਨ ਲਿਓ, ਮਾਨਤਾਨ ਮੰਨ ਲਿਓ, ਉਹ ਵਿੱਚੋਂ ਡਿਸਕਾਊਂਟ ਜਿਹੜਾ ਹੋ ਜਾਣਾ। ਤੇ ਬਾਕੀ ਜੇ ਕੱਲੀ ਕੱਲੀ ਲਾਉਂਗੇ ਤਾਂ ਵੀ ਬਾਈ ਕਹਿੰਦਾ ਵਿੱਚੋਂ ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜਾਊਗਾ ਜੀ।
ਕਿਸੇ ਵੀਰ ਨੂੰ ਕੋਈ ਵੀ ਵੱਛੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।